ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ Pratap Academy ਚੈਨਲ ਦੇ ਉੱਤੇ। ਤਾਂ ਇੱਕ ਬਹੁਤ ਇੰਪੋਰਟੈਂਟ ਗੁੱਡ ਨਿਊਜ਼ ਤੁਹਾਡੇ ਲਈ ਹੈਗੀ ਹੈ ਭਈ। ਬਹੁਤ ਲੰਬੇ ਟਾਈਮ ਤੋਂ ਸਾਨੂੰ ਇੰਤਜ਼ਾਰ ਸੀਗਾ ਕਿ ਕਦੋਂ Punjab ਪੁਲਿਸ ਦੀ ਵੈਕੈਂਸੀ ਆਏਗੀ, ਕਦੋਂ ਨੋਟੀਫਿਕੇਸ਼ਨ ਆਏਗੀ। 2025 ਸ਼ੁਰੂ ਹੋ ਚੁੱਕਿਆ ਹੈ, 31 ਜਨਵਰੀ ਵੀ ਜਾ ਲਈ, ਫਰਵਰੀ ਦਾ ਪਹਿਲਾ ਹਫਤਾ ਵੀ ਜਾ ਲਿਆ ਭਾਈ। ਆ ਗਈ ਨੋਟੀਫਿਕੇਸ਼ਨ, ਆ ਗਈ ਨੋਟੀਫਿਕੇਸ਼ਨ। ਕਦੋਂ ਤੋਂ ਫਾਰਮ ਤੁਹਾਡੇ ਸਟਾਰਟ ਹੈ? ਫਾਰਮ ਤੁਹਾਡੇ ਸਟਾਰਟ ਹੈਗੇ ਆ 21। ਇਹਨੂੰ ਥੋੜ੍ਹਾ ਜਿਹਾ ਜ਼ੂਮ ਕਰਦਾ ਆ, ਠੀਕ ਹੈ। 21 ਫਰਵਰੀ ਤੋਂ ਤੁਹਾਡੇ ਫਾਰਮ ਸਟਾਰਟ ਹੈਗੇ ਆ, ਠੀਕ ਹੈ, ਠੀਕ ਹੈ। 21 ਫਰਵਰੀ ਤੋਂ ਤੁਹਾਡੇ ਫਾਰਮ ਸਟਾਰਟ ਹੈ ਤੇ ਕਦੋਂ ਤੱਕ ਹੈ? 13 ਮਾਰਚ ਤੱਕ ਤੁਹਾਡੇ ਫਾਰਮ ਚੱਲਣਗੇ, ਠੀਕ ਹੈ ਜੀ। ਆਹ ਹੈਲਪ ਡੈਸਕ ਨੰਬਰ ਇਹਨਾਂ ਨੇ ਦਿਆ ਹੋਇਆ, ਬਾਕੀ ਆਹ ਆਫੀਸ਼ੀਅਲ ਹੀ ਹੈ, Punjab ਪੁਲਿਸ ਦੀ ਸਾਈਟ ਤੋਂ ਹੀ ਡਾਊਨਲੋਡ ਕਰੀ ਹੈ, ਠੀਕ ਹੈ। ਵੈਕੈਂਸੀਆਂ ਕਿੰਨੀਆਂ ਹੈਗੀਆਂ ਜੀ? ਜਨਰਲ ਵਾਸਤੇ ਅਨਰਿਜ਼ਰਵ ਜਿਹੜੀ ਹੈਗੀ ਆ, ਮਤਲਬ ਅਨਰਿਜ਼ਰਵ ਕੈਟਾਗਰੀ ਵਾਸਤੇ 533 ਹੈ, ਸ਼ਡਿਊਲ ਕਾਸਟ 130 ਹੈ ਜਿਹੜੇ ਐਮਬੀ ਹੈਗੇ ਆ ਭਾਈ, ਤੇ ਰਵਿਦਾਸੀਆਂ 130 ਹੈ ਜੀ। ਆਰਓ ਵਾਸਤੇ, ਬੀਸੀ ਵਾਸਤੇ 130 ਹੈ, ਇਹ ਵੀ 130 ਹੀ ਹੈ ਸਾਰਿਆਂ ਵਾਸਤੇ। ਐਕਸ ਸਰਵਿਸਮੈਨ ਦੀ 91 ਹੈ, ਐਕਸ ਸਰਵਿਸਮੈਨ 26 ਹੋ ਗਿਆ ਐਸਸੀ ਐਮਬੀ ਵਾਸਤੇ, ਐਸਸੀ ਆਰਓ ਵਾਸਤੇ ਵੀ 26 ਹੈ, ਐਕਸ ਸਰਵਿਸਮੈਨ ਬੀਸੀ ਵਾਸਤੇ ਵੀ 26 ਹੈ, ਵਾਰਸ ਆਫ ਪੁਲਿਸ 26 ਹੋ ਗਈ, ਠੀਕ ਹੈ ਜੀ। ਤੇ ਈਡਬਲਯੂਐਸ ਦੀ 130 ਹੋ ਗਈ ਭਾਈ। ਟੋਟਲ 1200 ਜੋ ਹੈ 61 ਇੱਧਰ, ਠੀਕ ਹੈ, ਵੂਮੈਨਸ ਵਾਸਤੇ ਹੈ, ਇਹ ਅਲੱਗ ਹੈ, 410 ਯਾਨੀ ਉਹੀ ਜੋ ਹੈ ਤੁਹਾਡੀ 1700 ਦੇ ਨੇੜੇ ਤੇੜੇ ਪੋਸਟਾਂ ਹੈਗੀਆਂ, ਠੀਕ ਹੈ। ਕਾਹਦੇ ਵਾਸਤੇ ਹੈ ਇਹ? ਆਮ ਦੇ ਵਿੱਚ ਅਲੱਗ ਹੈ, ਠੀਕ ਹੈ। ਬਸ ਕਹਿਣ ਦਾ ਮਤਲਬ ਇਹ ਹੈ ਯਾਰ, ਦੇਖ ਲਓ ਆ ਗਿਆ ਇਹ ਆਫੀਸ਼ੀਅਲ ਨੋਟੀਫਿਕੇਸ਼ਨ ਹੈ, ਇਹਨੂੰ ਪੜ੍ਹ ਲਿਓ ਤੇ ਇਹਦੇ ਤੇ ਡਿਟੇਲ ਵੀਡੀਓ ਵੀ ਬਣਾਵਾਂਗੇ। ਤੇ ਹੁਣ ਲੱਗ ਜਾਓ ਤਿਆਰੀ ਦੇ ਵਿੱਚ ਭਾਈ। ਕੋਰਸ ਚੱਲਦਾ ਹੈ Punjab ਪੁਲਿਸ ਕਾਂਸਟੇਬਲ ਦਾ, 1500 ਉਹਦੀ ਫੀਸ ਹੈਗੀ ਹੈ, ਉਹ ਇੱਕ ਸੋਰਸ ਹੈ ਬਸ, ਠੀਕ ਹੈ। ਕਿਸੇ ਦੇ ਚੱਕਰਾਂ ਤੇ ਨਹੀਂ ਪੈਣਾ, ਉਹੀ ਇੱਕ ਸੋਰਸ ਹੈ ਬਸ, ਉਸ ਤੋਂ ਤੁਹਾਨੂੰ 100% ਸਿਲੈਕਸ਼ਨ ਦੀ ਗਾਰੰਟੀ ਹੈਗੀ ਹੈ। ਪਲੱਸ 2, ਠੀਕ ਹੈ ਜੀ, ਬਸ ਪਲੱਸ 2 ਇਹਦੀ ਉਹ ਹੈਗੀ ਹੈ ਕੁਆਲੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ ਤੁਹਾਨੂੰ ਪਤਾ। ਬਾਕੀ ਇਹਨੂੰ ਆਰਾਮ ਨਾਲ ਪੜ੍ਹ ਕੇ ਤੁਹਾਨੂੰ ਮਤਲਬ ਸ਼ਾਮ ਸ਼ੂਮ ਤੱਕ ਲੱਗ ਜਾਓ ਵੀਡੀਓ। ਇਹ ਜਸਟ ਕੀ ਹੈ, ਤੁਹਾਨੂੰ ਇੱਕ ਦੱਸਣਾ ਸੀਗਾ। ਤੇ ਇਸ ਵਾਰ ਜਿਹੜੀ ਮੇਨ ਚੀਜ਼ ਹੈ, ਸਾਇੰਸ ਐਂਡ ਟੈਕ ਚੱਕਤੀ ਪਈ, ਹੈਲਥ ਐਂਡ ਨਿਊਟ੍ਰੀਸ਼ਨ ਆਇਆ ਹੈ। ਬਾਕੀ Punjab ਜੀਕੇ ਹੈ ਤੇ ਪੋਲਿਟੀ ਹੈ, ਐਵਰੀਥਿੰਗ ਸਭ ਕੁਝ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਬੈਚ ਦੇ ਵਿੱਚ, ਸਭ ਓਕੇ ਹੈ, ਟੈਨਸ਼ਨ ਨਾ ਲਓ। ਤਾਂ ਠੀਕ ਹੈ, Punjab ਪੁਲਿਸ ਕਾਂਸਟੇਬਲ ਦਾ ਬੈਚ ਆਪਣਾ ਚੱਲਦਾ ਹੈ ਭਾਈ, ਉਹਦੇ ਨਾਲ ਜੁੜ ਜਾਓ। ਤੇ YouTube ਤੇ ਕਲਾਸਾਂ ਸ਼ੁਰੂਆਤ ਹੋ ਚੁੱਕੀ ਹੈ ਕਰੰਟ ਅਫੇਅਰ ਦੀ, ਤੇ ਜਲਦ ਹੀ ਪੋਲਿਟੀ, Punjab ਜੀਕੇ ਸਾਰੀ ਕਲਾਸਾਂ ਇਹ ਚੱਲ ਜਾਣਗੀਆਂ, ਠੀਕ ਹੈ। ਓਕੇ, ਬਸ ਆਹੀ ਦੱਸਣਾ ਸੀ, ਠੀਕ ਹੈ, ਬਾਏ ਬਾਏ।